ਨ ਜਾਣੈ, ਮਿਰਗ ਨ ਜਾਣੈ, ਜਿਉ ਕਸਤੂਰੀ ਮਿਰਗ ਨ ਜਾਣੈ, ਮਿਰਗ ਨ ਜਾਣੈ। ਜਿਉ ਕਸਤੂਰੀ ਮਿਰਗ ਨ ਜਾਣੈ, ਪਰਮ ਦਾ ਭਰਮ ਭੁਲਾਇਆ। ਆਓ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦੇ ਇਹਨਾਂ ਸ਼ਬਦਾਂ ਦੀ ਸਾਂਝ ਕਰੀਏ। ਬਿਲਕੁਲ ਇਸੇ ਮਿਰਗ ਦੀ ਹਾਲਤ ਵਰਗੀ ਅੱਜ ਸਾਡੀ ਹਾਲਤ ਹੈ। ਜਿਵੇਂ ਮਿਰਗ ਨੂੰ ਪਤਾ ਹੀ ਨਹੀਂ ਨਾ ਕਿ ਜਿਹੜੀ ਖੁਸ਼ਬੂ ਹੈ, ਇਸ ਖੁਸ਼ਬੂ ਨੂੰ ਮੈਂ ਸਾਰੇ ਜੰਗਲ ਵਿੱਚ ਢੂੰਡਦਾ ਫਿਰਦਾ, ਲੱਭਦੀ ਨਹੀਂ ਪਈ। ਪਰ ਭੋਲੇ ਨੂੰ ਕੌਣ ਦੱਸੇ, ਖੁਸ਼ਬੂ ਤਾਂ ਤੇਰੀ ਨਾਭੀ ਚੋਂ ਆਇਆ ਕਰਦੀ ਹੈ। ਇਹੋ ਅੱਜ ਹਾਲ ਸਾਡਾ ਹੈ। ਜੋ ਗੁਰਬਾਣੀ ਦੀ ਢਾਸ ਲੈ ਕੇ ਇਸ ਮਨ ਸ਼ੀਤਲਤਾਈ ਪੈਦਾ ਕਰਕੇ ਕਲਗੀਧਰ ਦੀ ਗੋਦ ਦਾ ਨਿੱਘ ਮਾਣਨਾ ਨਾ, ਆਪਣੇ ਉਸ ਘਰ ਨੂੰ ਛੱਡ ਕੇ ਉਹਨਾਂ ਘਰਾਂ ਵਿੱਚ, ਉਹਨਾਂ ਥਾਵਾਂ ਤੇ ਜਾ ਕੇ ਡਿੱਗਦੇ ਹਾਂ ਜਿੱਥੇ ਉਹ ਮਨ ਦੀ ਆਨੰਦ, ਮਨ ਦੀ ਖੁਸ਼ੀ ਮਿਲਦੀ ਨਹੀਂ। ਕਿਉਂ? ਕਿਉਂਕਿ ਵੀ ਮੈਂ ਵੀ ਮਿਰਗ ਤਰ੍ਹਾਂ ਸਾਰੇ ਜੰਗਲ ਚ ਉਹਨੂੰ ਢੂੰਡ ਰਿਹਾ, ਉਸ ਖੁਸ਼ਬੂ ਨੂੰ। ਭਲਿਓ, ਉਹ ਖੁਸ਼ਬੂ, ਉਹ ਆਨੰਦ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਕੇਸਗੜ੍ਹ ਅਨੰਦਪੁਰ ਦੀ ਧਰਤੀ ਵਿਖੇ ਬਾਣੀ ਦੀ ਸਾਂਝ ਕਰਕੇ ਕਲਗੀਧਰ ਨੇ ਖੰਡੇ ਦੀ ਪੌਲ ਤਿਆਰ ਕੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਸੀ। ਪਰ ਅਸੀਂ ਭੋਲੇ, ਅਸੀਂ ਸੰਸਾਰ ਦੇ ਉਹਨਾਂ ਵਿਕਾਰਾਂ ਵਿੱਚ ਖਚਤ ਹੋ ਕੇ, ਕਿਉਂ ਕਸੂਰ ਤੁਹਾਡਾ ਹੀ ਨਹੀਂ, ਕਸੂਰ ਮੇਰੇ ਵਰਗਾ ਦਾ ਜਿਹੜੇ ਸੱਚ ਦੀ ਸਾਂਝ ਕਰਾਉਂਦੇ ਨਹੀਂ। ਕਿਉਂ ਸੱਚ ਦੀ ਸਾਂਝ ਕਰਾਂਗਾ ਮੇਰੀ ਦੁਕਾਨ ਨਹੀਂ ਚੱਲਣੀ। ਮੈਂ ਆਪਣੀ ਦੁਕਾਨ ਚਲਾਉਣਾ ਚਾਹੁੰਦਾ, ਕਾਹਦੇ ਲਈ? ਆਪਣੇ ਪਰਿਵਾਰ ਨੂੰ ਸੁੱਖ ਸਹਾਲਤਾਂ ਦੇਣ ਲਈ। ਪਰ ਮੈਂ ਭੁੱਲ ਜਾਂਦਾ ਕਿ ਮੈਂ ਕਲਗੀਧਰ ਨੂੰ ਮੂੰਹ ਵੀ ਵਿਖਾਣਾ ਹੈ। ਪਰਿਵਾਰ ਸੰਸਾਰ ਤੱਕ ਹੈ, ਪਰ ਨਿਰੰਕਾਰ ਤੱਕ ਉਸ ਦਾਤੇ ਨੇ ਮੇਰੀ ਬਾਂਹ ਪਕੜਨੀ ਹੈ। ਇਸ ਲਈ ਮਨਾ ਆ ਉਸ ਅੰਮ੍ਰਿਤ ਦੀ ਖੋਜ ਆਪਣੇ ਗੁਰੂ ਕੋਲ ਬਹਿ ਕੇ ਕਰੀਏ, ਮਿਰਗ ਤਰ੍ਹਾਂ ਬਾਹਰ ਨਾ ਭਟਕਦੇ ਫਿਰੀਏ। ਭਟਕਦੇ ਭਟਕਦੇ ਜ਼ਿੰਦਗੀ ਬੀਤ ਗਈ, ਕੁਝ ਨਹੀਂ ਲੱਭਿਆ। ਆਓ ਸੰਸਾਰ ਦੇ ਵਿਕਾਰਾਂ ਦੀ ਭਟਕਣ ਨੂੰ ਤਿਆਗ ਕੇ ਉਸ ਗੁਰੂ ਦੇ ਗਿਆਨ ਦੀ ਸਾਂਝ ਨੂੰ ਅਪਣਾ ਲਵਾਂਗੇ, ਫਿਰ ਸਮਝ ਆ ਜਾਵੇਗੀ ਕਿ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਕੁਝ ਨਹੀਂ ਹੈ। ਜਿਸ ਮੇਰੇ ਵਰਗੇ ਨੂੰ ਘਰ ਦਾ ਪ੍ਰਸ਼ਾਦਾ ਪਸੰਦ ਨਹੀਂ ਆਉਂਦਾ, ਹੋਟਲਾਂ ਤੇ ਖਾ ਕੇ ਕਿਤਨੀ ਦੇਰ ਗੁਜ਼ਾਰਾ ਕਰ ਲਵੇਗਾ? ਆਨੰਦ ਤੇ ਉਸ ਘਰ ਦੇ ਪ੍ਰਸ਼ਾਦੇ 'ਚ ਹੀ ਹੈ ਨਾ। ਇਸੇ ਤਰ੍ਹਾਂ ਗੁਰਸਿੱਖਾ ਯਾਦ ਰੱਖ, ਜੋ ਆਨੰਦ ਗੁਰੂ ਨਾਨਕ ਦੇ ਘਰ 'ਚ ਬਹਿ ਕੇ ਹੈ ਨਾ, ਉਹ ਕਿਤੇ ਨਹੀਂ ਲੱਭਣਾ। ਇਸ ਲਈ ਆਪਾਂ ਅੰਮ੍ਰਿਤ ਵੇਲੇ ਪੜ੍ਹਿਆ ਸੀ, ਬ੍ਰਤ ਗੌਰ ਮੜੀ ਮਟ ਭੂਲ ਨਾ ਮਾਨੇ, ਭੁੱਲ ਕੇ ਵੀ ਨਹੀਂ ਮੰਨਣਾ। ਅਸੀਂ ਤੇ ਜਾਗਦੇ ਮੰਨ ਰਹੇ ਹਾਂ। ਆਓ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦੀ ਇਹਨਾਂ ਪੰਕਤੀਆਂ ਨਾਲ ਸਾਂਝ ਕਰੀਏ। ਅੱਜ ਸਮਾਂ ਵਧਾਇਆ ਹੋਇਆ ਦਾਸ ਨੇ ਸੱਤ ਵਜੇ ਕੇ ਚਾਲੀ ਮਿੰਟ ਤੱਕ ਕੀਰਤਨ ਦੀ ਸਾਂਝ ਕਰਨੀ ਹੈ। ਆਓ ਅਗਲਾ ਖਾਲਸਾ ਸਾਜਨਾ ਦਿਵਸ ਕਿਹਨੇ ਦੇਖਿਆ? ਸਾਡੀ ਕਿਸਮਤ ਵਿੱਚ, ਸਾਡੇ ਸਵਾਸਾਂ 'ਚ ਹੈ ਕਿ ਨਹੀਂ? ਜੇ ਅੱਜ ਦਾ ਦਿਨ ਮਿਲਿਆ ਹੈ, ਉਸ ਗੁਰੂ ਨਾਲ ਸਾਂਝ ਕਰਕੇ ਜ਼ਿੰਦਗੀ ਨੂੰ ਸਵਾਰ ਲਈਏ। ਜਿਉ ਕਸਤੂਰੀ ਮਿਰਗ ਨਾ ਜਾਣੈ, ਪਰਮ ਦਾ ਭਰਮ ਭੁਲਾਇਆ, ਪਰਮ ਦਾ ਭਰਮ ਭੁਲਾਇਆ। ਯਾਦ ਰੱਖ ਗੁਰਸਿੱਖਾ ਕੀ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨ ਪਾਇਆ, ਮਨਮੁਖਾਂ ਸਾਦ ਨ ਪਾਇਆ। ਜਿਉ ਕਸਤੂਰੀ ਮਿਰਗ ਨ ਜਾਣੈ, ਬ੍ਰਹਮ ਦਾ ਭਰਮ ਭੁਲਾਇਆ, ਬ੍ਰਹਮ ਦਾ ਭਰਮ ਭੁਲਾਇਆ।
ਵੇਖੋ ਸਾਹਿਬ ਕਿਵੇਂ ਸਮਝਾ ਰਹੇ ਹਨ, ਜੇ ਸਮਝਣ ਵਾਲਾ ਹੋਈਏ ਤਾਂ ਸਮਝਾਂਗੇ ਨਾ। ਅਗਲੀਆਂ ਪੰਕਤੀਆਂ 'ਚ ਬਾਣੀ ਦੀ ਸਾਂਝ ਕਰਕੇ ਕੀ ਸਮਝਾਉਂਦੇ ਹਨ? ਅੰਮ੍ਰਿਤ ਤਜ ਬਿਕ ਸੰਗ ਹੈ, ਕਰਤੈ ਆਪ ਖੁਆਇਆ। ਗੁਰਮੁਖ ਵਿਰਲੇ ਸੋਝੀ ਪਈ। ਸੋਝੀ ਤੇ ਤਾਂ ਹੋਵੇਗੀ ਨਾ ਜਦੋਂ ਗੁਰੂ ਕੋਲ ਆ ਕੇ ਬੈਠਾਂਗੇ, ਗੁਰੂ ਕੇ ਤਾਬੇ 'ਚ ਬਹਿ ਕੇ ਰੁਮਾਲਾ ਚੁੱਕ ਕੇ ਬਾਣੀ ਪੜਾਂਗੇ, ਸੋਝੀ ਤੇ ਤਾਂ ਆਵੇਗੀ ਨਾ। ਉਹਦੇ ਲਈ ਗੁਰਮੁਖ ਦੀ ਸੁਰਤ ਨੂੰ ਅਪਣਾਉਣਾ ਪਵੇਗਾ। ਜੋ ਤੁਸੀਂ ਭਾਗਾਂ ਵਾਲੇ ਹੋ, ਜਿਹੜੇ ਗੁਰੂ ਕੇ ਮੁਖ ਬਣ ਕੇ, ਗੁਰੂ ਕੀ ਗੋਦ ਬਣ ਕੇ, ਗੁਰਸਿੱਖਾਂ ਦੀ ਸਾਂਝ ਕਰਕੇ ਜੀਵਨ ਨੂੰ ਹਰਿਆਲਾ ਕਰਨਾ ਚਾਹੁੰਦੇ ਹੋ। ਤੇ ਜੇ ਨਹੀਂ, ਇਵੇਂ ਵਿਸਾਖ ਜੇਠ ਹਾੜ ਸਾਵਣ ਚੜ੍ਹਦਾ ਰਹੇਗਾ। ਉਹ ਭਲਿਆ ਭਾਗਾਂ ਵਾਲਾ ਤੇ ਤਾਂ ਹੈ ਜਿਨ੍ਹਾਂ ਗੁਰੂ ਦੇ ਰੰਗ ਨਾਲ ਰੰਗ ਲਈਏ। ਤੇ ਸਾਹਿਬ ਕੀ ਕਹਿੰਦੇ ਨੇ? ਗੁਰਮੁਖ ਵਿਰਲੇ ਸੋਝੀ ਪਈ। ਕੀ ਸੋਝੀ ਪਈ? ਤੇਨਾ ਅੰਦਰ ਬ੍ਰਹਮ ਦਿਖਾਇਆ, ਤੇਨਾ ਅੰਦਰ ਬ੍ਰਹਮ ਦਿਖਾਇਆ। ਜਿਉ ਕਸਤੂਰੀ ਮਿਰਗ ਨ ਜਾਣੈ, ਬ੍ਰਹਮ ਦਾ ਭਰਮ ਭੁਲਾਇਆ, ਬ੍ਰਹਮ ਦਾ ਭਰਮ ਭੁਲਾ ਭੁਲਾਇਆ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਦ ਆਇਆ। ਸ਼ਬਦੇ ਹੀ ਨਾਉ ਉਪਜੈ, ਸ਼ਬਦ ਮੇਲ ਮਿਲਾਇਆ।
ਸ਼ਬਦ ਮੇਲ ਮਿਲਾਇਆ। ਜਿਉ ਕਸਤੂਰੀ ਮਿਰਗ ਨ ਜਾਣੈ, ਬ੍ਰਹਮ ਦਾ ਪਰਮ ਭੁਲਾਇਆ, ਬ੍ਰਹਮ ਦਾ ਪਰਮ ਭੁਲਾਇਆ। ਬਿਨ ਸ਼ਬਦ ਸਭ ਜਗ ਬੋਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਨਾਨਕ ਗੁਰਮੁਖ ਪਾਇਆ। ਹੰ ਕਸਤੂਰੀ ਮਿਰਗ ਨ ਜਾਣੈ, ਬ੍ਰਹਮ ਦਾ ਪਰਮ ਭੁਲਾ। ਕਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਦ ਨ ਪਾਇਆ, ਮਨ ਮੁਖਾਂ ਸਾਦ ਨ ਪਾਇਆ। ਜਿਉ ਕਸਤੂਰੀ ਮਿਰਗ ਨ ਜਾਣੈ, ਬ੍ਰਹਮ ਦਾ ਪਰਮ ਭੁਲਾਇਆ, ਬ੍ਰਹਮ ਦਾ ਪਰਮ ਭੁਲਾਇਆ। ਜਿਉ ਕਸਤੂਰੀ ਮਿਰਗ ਨ ਜਾਣੈ, ਬ੍ਰਹਮ ਦਾ ਪਰਮ ਭੁਲਾਇਆ, ਬ੍ਰਹਮ ਦਾ ਪਰਮ ਭੁਲਾਇਆ, ਬ੍ਰਹਮ ਦਾ ਪਰਮ ਭੁਲਾਇਆ।
ਪੰਚ ਸਿੰਘ ਅੰਮ੍ਰਿਤ ਜੋ ਦੇਵੈ, ਤਾਂ ਕੋ ਸਿਰ ਧਰ ਛਾਕ ਪੁਨ ਲੇਵੈ। ਤਾਂ ਕੋ ਸਿਰ ਧਰ ਛਾਕ ਪੁਨ ਲੇਵੈ। ਪੰਚ ਸਿੰਘ ਅੰਮ੍ਰਿਤ ਜੋ ਦੇਵੈ, ਤਾਂ ਕੋ ਸਿਰ ਧਰ ਛਾਕ ਪੁਨ ਲੇਵੈ। ਤਾਂ ਕੋ ਸਿਰ ਧਰ ਛਾਕ ਪੁਨ ਲੇਵੈ। ਪੰਚ ਸਿੰਘ ਅੰਮ੍ਰਿਤ ਜੋ ਦੇਵੈ, ਤਾਂ ਕੋ ਸਿਰ ਧਰ ਛਾਕ ਪੁਨ ਲੇਵੈ। ਤਾਂ ਕੋ ਸਿਰ ਧਰ ਛਾਕ ਪੁਨ ਲੇਵੈ। ਪੁਨ ਮਿਲ ਪਾਂਚੋ ਸਾਰਤ, ਪੁਨ ਮਿਲ ਪਾਂਚੋ ਰਹਿਤ ਜੋ ਪਾਖੈ, ਤਾਂ ਕੋ ਮਨ ਮੈਂ ਦ੍ਰਿੜ ਕਰ ਰਾਖੈ। ਤਾਂ ਕੋ ਮਨ ਮੈਂ ਦ੍ਰਿੜ ਕਰ ਰਾਖੈ। ਤਾਂ ਕੋ ਮਨ ਮੈਂ, ਤਾਂ ਕੋ ਮਨ ਮੈਂ, ਮਨ ਮੈਂ ਦ੍ਰਿੜ ਕਰ ਰਾਖੈ, ਰਾਖੈ ਰਾ। ਪੁਨ ਮਿਲ ਪਾਂਚੋ ਰਹਿਤ ਜੋ ਪਾਖੈ, ਤਾਂ ਕੋ ਮਨ ਮੈਂ ਦ੍ਰਿੜ ਕਰ ਰਾਖੈ। ਤਾਂ ਕੋ ਮਨ ਮੈਂ ਦ੍ਰਿੜ ਕਰ ਰਾਖੈ। ਪੰਚ ਸਿੰਘ ਅੰਮ੍ਰਿਤ ਜੋ ਦੇਵੈ, ਤਾਂ ਕੋ ਸਿਰ ਧਰ ਛਾਕ ਪੁਨ ਲੇਵੈ। ਤਾਂ ਕੋ ਸਿਰ ਧਰ ਛਾਕ ਪੁਨ ਲੇਵੈ।
ਪੁਨ ਸੰਗ ਸਾਰੇ ਪ੍ਰਭੂ ਜੀ ਸੁਨਾਏ, ਬਿਨਾ ਤੇਗ ਤੀਰੰਗ ਰਹੋ ਨਾ ਪਾਏ, ਬਿਨਾ ਤੀਰ ਤੀਰੰਗ ਰਹੋ ਨਾ ਪਾ। ਬਿਨਾ ਸ਼ਸਤਰ ਕੇ ਸੰਗ ਨਰ ਭੇਡ ਜਾਨੋ, ਗਹਿ ਕਾਨ ਤਾਂ ਕੋ ਕਿਤੈ ਲੈ ਸਿਦਾਨੋ, ਕਿਤੈ ਲੈ ਸਿਦਾਨੋ। ਬਿਨਾ ਸ਼ਸਤਰ ਕੇ ਸੰਗ ਨਰ ਭੇਡ ਜਾਨੋ, ਗਹਿ ਕਾਨ ਤਾਂ ਕੋ ਕਿਤੈ ਲੈ ਸਿਦਾਨੋ। ਇਹ ਹੈ ਮੋਰ ਮੋਰ ਆ ਗਿਆ, ਇਹ ਹੈ ਮੋਰ ਆ ਗਿਆ, ਇਹ ਹੈ ਮੋਰ ਆ ਗਿਆ। ਸੁਣੋ ਪਿਆਰੇ, ਬਿਨਾ ਤੇਗ ਕੇ ਸੰਗ ਦੇਵੋ ਨਾ ਦੀਦਾਰੇ, ਬਿਨਾ ਤੇਗ ਕੇ ਸੰਗ ਦੇਵੋ ਨਾ ਦੀਦਾਰੇ। ਇਹ ਹੈ ਮੋਰ ਬੈਨਾ ਸੋ ਮਨ ਸੋ ਜੋਈ, ਤਿਸੈ ਇੱਛ ਪੂਰੀ ਸਭੈ ਜਾਨ ਸੋਈ, ਸਭੈ ਜਾਨ ਸੋਈ। ਔਰ ਰਹਿਤਨਾਮੇ ਦੀ ਆਗਿਆ ਜਿਹੜਾ ਗੁਰਸਿੱਖ ਮੰਨਦਾ ਹੈ, ਜਿਹੜਾ ਖੰਡੇ ਦੀ ਪੌਲ ਲੈ ਕੇ ਗੁਰੂ ਕੇ ਦੱਸੇ ਹੋਈ ਰਹਿਣੀ ਨੂੰ ਅਖਤਿਆਰ ਕਰਕੇ ਗੁਰੂ ਦੇ ਦੱਸੇ ਹੋਏ ਰਾਹ ਤੇ ਤੁਰਦਾ ਹੈ। ਪਰ ਯਾਦ ਰੱਖ ਮਨਾ, ਤੈਨੂੰ ਇਹਨਾਂ ਚੀਜ਼ਾਂ ਤੋਂ ਤੈਨੂੰ ਹਟਣਾ ਪਵੇਗਾ। ਉਹ ਕੀ ਹੈ ਜਿਸ ਤੋਂ ਸਾਨੂੰ ਰਹਿਤਨਾਮੇ 'ਚ ਬਿਲਕੁਲ ਵਰਜਿਤ ਕੀਤਾ ਹੈ ਭਾਈ? ਕੁੱਠਾ, ਹੁੱਕਾ, ਚਰਸ, ਤਮਾਕੂ, ਗਾਂਜਾ, ਟੋਪੀ, ਤਾੜੀ, ਖਾਕੂ, ਇਨਕੀ ਔਰ ਨਾ ਕਬਹੂੰ ਦੇਖੈ। ਸਾਡੇ ਲਈ ਤੇ ਦੇਖਣਾ ਹੀ ਵਰਜਿਤ ਹੈ, ਮਨਾ ਹੈ। ਤੇ ਜਿਹੜੇ ਇਹਨਾਂ ਨੂੰ ਘਰਾਂ 'ਚ ਲੈ ਕੇ ਆਉਂਦੇ ਨੇ, ਜਿਹੜੇ ਇਹਨੂੰ ਅਖਤਿਆਰਦੇ ਹਨ, ਉਹ ਗੁਰੂ ਨੂੰ ਕਿਵੇਂ ਪਿਆਰੇ ਲੱਗਣਗੇ? ਆ ਸੋਹਣਾ ਸਰੀਰ, ਸੋਹਣਾ ਮੁਖ ਥੋੜੀ ਗੁਰੂ ਨੂੰ ਚੰਗਾ ਲੱਗਣਾ। ਗੁਰੂ ਨੂੰ ਤਾਂ ਮੇਰੇ ਅੰਦਰਲਾ ਪੱਖ ਉਹ ਚੰਗਾ ਲੱਗਣਾ ਹੈ, ਜਿਹਦੇ ਕਰਕੇ ਮੇਰੀ ਸਾਂਝ ਬਣਨੀ ਹੈ ਗੁਰੂ ਨਾਲ।
ਇਸ ਮਿੱਟੀ ਦੀ ਢੇਰੀ ਸਾਂਝ ਥੋੜੀ ਹੈ, ਇਹ ਤੇ ਕੱਲ ਮੁੱਕ ਜਾਣੀ ਹੈ। ਮੇਰੇ ਪਰਿਵਾਰ ਨੇ ਜਾ ਕੇ ਅਗਨ ਭੇਟ ਕਰਕੇ ਸਾੜ ਦੇਣਾ ਹੈ। ਪਰ ਜਿਹਦੇ ਕਰਕੇ ਆਪਾਂ ਬਾਣੀ ਦੀ, ਰਹਿਤਨਾਮੇ ਦੀ ਪੰਕਤੀਆਂ ਪੜ੍ਹਦੇ ਹਾਂ, ਉਹਦਾ ਮਨੋਰਥ ਤਾਂ ਸਮਝ ਲਈਏ ਭਾਈ। ਐਵੇਂ ਤੇ ਨਹੀਂ ਆਪਾਂ ਪੜ੍ਹਦੇ ਨਾ। ਖਾਲਸਾ ਮੇਰੋ ਰੂਪ ਹੈ ਖਾ, ਖਾਲਸ ਮੈਂ ਹੋ ਕਰੋ ਨਿਵਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਕਰੋ ਨਿਵਾਸ। ਕੋਈ ਸ਼ੱਕ ਨਹੀਂ, ਗੁਰੂ ਵਰਤਦਾ ਹੈ, ਵਰਤਦਾ ਰਹੇਗਾ, ਪਰ ਉਹਦੇ ਲਈ ਮੈਨੂੰ ਵੀ ਕੁਝ ਕਰਨਾ ਪਵੇਗਾ ਨਾ। ਆ ਬੱਚਾ ਆਇਆ ਨਾ ਖੰਡੇ ਦੀ ਪੌਲ ਲੈ ਕੇ, ਅੰਮ੍ਰਿਤ ਦੀ ਪਾਨ ਤਾਂ ਕਰਾਤਾ ਪਰਿਵਾਰ ਨੇ, ਪਰ ਅੱਗੇ ਗੁਰੂ ਦੇ ਰਸਤੇ ਵੀ ਤੋਰਨਾ ਹੈ ਨਾ। ਸਿਰਫ ਇੱਥੇ ਤੱਕ ਤੇ ਸੀਮਤਾ ਨਹੀਂ ਨਾ ਕਿ ਖੰਡੇ ਦੀ ਪੌਲ ਛਕਾ ਦਿੱਤੀ, ਫਿਰ ਸਵੇਰੇ ਆਪ ਹੀ ਸੁੱਤੇ ਰਹੇ ਤੇ ਬੱਚਿਆਂ ਨੂੰ ਹੀ ਨਾ ਉਠਾਇਆ। ਇਹ ਤਾਂ ਰਹਿਣੀ ਨਹੀਂ ਨਾ ਬਣੀ। ਰਹਿਣੀ ਤਾਂ ਕਹਿੰਦੀ ਹੈ ਭਾਈ ਵੇਖ ਝਾਤ ਮਾਰ ਕੀ ਰਹਿਣੀ ਰਹੇ ਸੋਈ ਸਿੱਖ ਮੇਰਾ, ਰਹਿਣੀ ਰਹੇ ਸੋਈ ਸਿੱਖ ਮੇਰਾ। ਫਿਰ ਕੀ ਹੋਵੇਗਾ? ਓ ਸਾਹਿਬ ਮੈਂ ਉਸ ਕਾ ਚੇਰਾ, ਮੈਂ ਉਸ ਕਾ ਚੇਰਾ, ਰਹਿਤ ਬਿਨਾ ਨ ਸਿੱਖ ਕਹਾਵੈ। ਤੇਰੀ ਅਤੇ ਮੇਰੀ ਸਾਂਝ ਰਹਿਤ ਦੀ ਹੈ। ਕਾਇਨਾਤ ਇਸ ਸੰਸਾਰ 'ਚ ਅਨੇਕਾਂ ਦੁਨੀਆਂ ਹਨ, ਉਹ ਵੀ ਪਿਆਰੇ ਹਨ, ਪਰ ਮੇਰਾ ਪੁੱਤਰ ਸਪੁੱਤਰ ਕਿਹੜਾ ਹੈ? ਜਿਹੜਾ ਰਹਿਣੀ ਨੂੰ ਅਖਤਿਆਰ ਕਰਦਾ ਹੈ, ਜਿਹੜਾ ਖੰਡੇ ਕੀ ਪੌਲ ਲੈ ਕੇ ਉਸ ਦੱਸੇ ਹੋਏ ਰਾਹ ਤੇ ਟੁਰਦਾ ਹੈ। ਸਪਸ਼ਟ ਫਰਮਾਨ ਹੈ ਕਿ ਆਪਾਂ ਕੱਲ ਵੀ ਸਾਂਝਾ ਕੀਤਾ ਸੀ ਨਾ, ਅਸੀਂ ਵਾਰ-ਵਾਰ ਤਾਂ ਸਾਂਝਾ ਕਰਦੇ ਹਾਂ ਕਿ ਰਹਿਤਨਾਮੇ ਹੋਏ, ਖਾਲਸੇ ਦੀ ਸਾਜਨਾ ਦੀ ਸਾਂਝ ਹੋਈ, ਇਹ ਆਪਾਂ ਸਾਲ ਬਾਅਦ ਹੀ ਕਰਨੀ ਹੈ, ਮੁੜ ਕੇ ਕਦੇ ਨਹੀਂ ਕਰਨੀ। ਇਸੇ ਲਈ ਆਪਾਂ ਨਿਤਾ ਪ੍ਰਤੀ ਪੜ੍ਹਦੇ ਹਾਂ, ਖਾਲਸਾ ਜੀ ਜਾਗੋ। ਤੇ ਰਹਿਤਨਾਮਾ ਸਪਸ਼ਟ ਕਰਦਾ ਹੈ, ਪ੍ਰਥਮ ਰਹਿਤ ਯੈ ਜਾਨ ਖੰਡੇ ਕੀ ਪੌਲ ਛਕੈ, ਸੋਈ ਸਿੰਘ ਪ੍ਰਧਾਨ ਪ੍ਰਧਾਨ, ਅਵਰ ਨਾ ਪੌਲ ਜੋ ਲਹੈ। ਜਿਹੜਾ ਖੰਡੇ ਦੀ ਪੌਲ ਤੋਂ ਬਿਨਾਂ ਕੁਝ ਹੋਰ ਨਹੀਂ ਲੈਂਦਾ, ਖੰਡੇ ਦੀ ਪੌਲ ਲੈ ਕੇ ਗੁਰੂ ਨੂੰ ਆਪਣਾ ਤਨ ਮਨ ਅਰਪਣ ਕਰ ਦਿੰਦਾ ਹੈ। ਉਹਨਾਂ ਲਈ ਸਾਹਿਬਾਂ ਨੇ ਆਪਾਂ ਅੰਮ੍ਰਿਤ ਵੇਲੇ ਪੜ੍ਹਦੇ ਹਾਂ ਨਾ ਗੁਰਸਿੱਖੋ, ਗੁਰੂ ਨੂੰ ਕਿਵੇਂ ਪਿਆਰੇ ਲੱਗਦੇ ਹਾਂ। ਸਾਚ ਕਹੋ ਸੁਣ ਲਿਓ ਸਭੈ। ਸਾਰੇ ਸੁਣ ਲਓ, ਉਹਦੇ ਚ ਮੈਂ ਵੀ ਹਾਂ, ਤੁਸੀਂ ਵੀ ਹੋ, ਸਾਰਿਆਂ ਲਈ ਹੈ ਕਿ ਸਾਚ ਕਹੋ ਸੁਣ ਲਿਓ ਸਭੈ। ਕੀ ਸੁਣ ਲਓ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ, ਪ੍ਰਭ ਪਾਇਓ। ਉਹਨੇ ਉਸ ਕੰਤ ਨੂੰ ਪਾ ਲਿਆ ਜਿਹਨੇ ਮਨ ਕਰਕੇ ਪਿਆਰ ਕੀਤਾ। ਆਓ ਉਹ ਪਿਆਰ ਅਸੀਂ ਵੀ ਆਪਣੇ ਅੰਦਰ ਜਗਾਈਏ, ਦਿਖਾਵੇ ਕਰਕੇ ਨਹੀਂ, ਕਪਟ ਕਰਕੇ ਨਹੀਂ। ਕਿਉਂ? ਕਿਉਂਕਿ ਅਨ ਬੋਲਤ, ਬਿਨਾਂ ਬੋਲਣ ਤੋਂ ਹੀ ਮੇਰੇ ਮਨ ਦੀਆਂ ਉਹ ਮੇਰਾ ਗੁਰੂ ਜਾਣਦਾ ਹੈ। ਆਪਾਂ ਬੇਨਤੀ ਕਰਨੀ ਹੈ, ਠਾਕੁਰ ਤੁਮ ਸ਼ਰਨਾਈ ਆਇਆ, ਪਰ ਮੈਨੂੰ ਹਿੰਮਤ ਬਖਸ਼ ਕਿ ਤੇਰੇ ਗੋਦ ਵਿੱਚ ਆਵਾਂ। ਉਤਰ ਗਇਓ ਮੇਰੇ ਮਨ ਕਾ ਸੰਸਾ। ਕਦੋਂ? ਜਬ ਤੇ ਦਰਸ਼ਨ ਪਾਇਆ। ਜਦੋਂ ਦਰਸ਼ਨ ਕੀਤਾ, ਤੇ ਦਰਸ਼ਨ ਕਿਵੇਂ ਕਰਨਾ? ਇਸ ਬਾਣੀ ਨੂੰ ਪੜ੍ਹ ਕੇ, ਬਾਣੀ ਦੇ ਗਹਿਰਾਈ ਨੂੰ ਵਿੱਚ, ਬਾਣੀ ਵਿੱਚ ਚੁੱਭੀ ਲਗਾ ਕੇ ਉਹਨਾਂ ਹੀਰਿਆਂ ਮੋਤੀਆਂ ਨੂੰ ਕੱਢ ਕੇ ਆਪਣੇ ਆਤਮਾ ਦੀ ਸਾਂਝ ਕਰਨ ਲਈ। ਆਓ ਸਤਿਗੁਰੂ ਦੇ ਅੱਗੇ ਇਹੋ ਬੇਨਤੀ ਕਰੀਏ, ਦਾਤਾ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਸਤਿਗੁਰੂ ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਆਓ ਗੁਰੂ ਕਿਰਪਾ ਕਰਨ, ਸਾਡੇ ਇਹ ਦਿਹਾੜੇ ਮਨਾਉਣੇ ਸਫਲੇ ਬਣ ਜਾਣ, ਤਾਂ ਕਿ ਸਾਡੀ ਕਿਰਤੀ ਕੀਤੀ ਹੋਈ ਗੁਰੂ ਕੋਲ ਬਹਿ ਕੇ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇ। ਪਰ ਇੱਕ ਗੱਲ ਆਪਾਂ ਮਨ 'ਚ ਵਸਾ ਕੇ ਜ਼ਰੂਰ ਜਾਣਾ ਹੈ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਈ। ਜੇ ਬਾਹਰ ਟੋਲਦੇ ਰਵਾਂਗੇ ਫਿਰ ਕੀ ਹੋਵੇਗਾ? ਜਿਵੇਂ ਮਿਰਗ ਸਾਰੀ ਜ਼ਿੰਦਗੀ ਉਸ ਖੁਸ਼ਬੂ ਨੂੰ ਢੂੰਡਦਾ ਰਹਿੰਦਾ ਹੈ ਨਾ, ਲੱਭਦਾ ਕੁਝ ਨਹੀਂ, ਅੰਤ ਹੀ ਜ਼ਿੰਦਗੀ ਖਤਮ ਕਰਕੇ ਟੁਰ ਜਾਂਦਾ ਹੈ। ਸਾਡੀ ਦਿਸ਼ਾ ਵੀ ਇਹ ਨਾ ਹੋਵੇ। ਆਓ ਸਾਡੇ ਕੋਲ ਗੁਰੂ ਹੈ, ਗੁਰ ਪਾਰਸ ਹੈ, ਅਸੀਂ ਉਸ ਪਾਰਸ ਨਾਲ ਆਪਣੇ ਲੋਹੇ ਰੂਪੀ ਸਰੀਰ ਨੂੰ ਜਾਗਰਤ ਕਰਕੇ, ਗਿਆਨ ਨੂੰ ਪ੍ਰਾਪਤ ਕਰਕੇ ਆਪਣੀ ਜ਼ਿੰਦਗੀ ਨੂੰ ਸਵਾਰ ਸਕੀਏ। ਆਓ ਸਾਰੇ ਇਹਨਾਂ ਪੰਕਤੀਆਂ ਨਾਲ ਜੁੜੀਏ। ਉਪਰੰਤ ਸਮਾਪਤੀ, ਸਾਰੇ ਪੜੋ ਭਾਈ। ਰੈਣੀ ਰਹੇ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ, ਓ ਸਾਹਿਬ ਮੈਂ ਉਸ ਕਾ ਚੇਰਾ। ਰਹਿਤ ਬਿਨਾ ਨੈ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਰਹਿਣੀ ਰਹੇ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ, ਓ ਸਾਹਿਬ ਮੈਂ ਉਸ ਕਾ, ਮੈਂ ਉਸ ਕਾ ਚੇਰਾ, ਮੈਂ ਉਸ ਕਾ, ਮੈਂ ਉਸ ਕਾ ਚੇਰਾ। ਰਹਿਣੀ ਰਹੇ ਸੋਈ ਸਿੱਖ ਮੇਰਾ, ਓ ਸਾਹਿਬ ਮੈਂ ਉਸ ਕਾ ਚੇਰਾ, ਓ ਸਾਹਿਬ ਉਸ ਕਾ ਚੇਰਾ, ਓ ਸਾਹਿਬ ਮੈਂ ਉਸ ਕਾ ਚੇਰਾ। ਹੋਈਆਂ ਅਣਗਿਣਤ ਗਲਤੀਆਂ ਖਿਮਾ ਕਰਨੀਆਂ।